ਦੇਖੋ ਜੀ, ਮੰਮੀ ਨੇ ਵੀ ਵਲੌਗ ਬਣਾਇਆ ਕਰਨੇ। ਮੰਮੀ ਨੂੰ ਮੈਂ ਦੱਸਣ ਦੇ ਇਦਾਂ ਬਣਦੇ ਆ ਤੇ ਕਹਿ ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਮੈਂ ਤੁਹਾਡੀ ਆਪਣੀ
ਮੈਂ ਤੁਹਾਡੀ ਆਪਣੀ ਕਿਰਨ ਬਾਲਾ।
ਕਿਰਨ ਬਾਲਾ। ਮੈਂ ਅੱਜ ਲੱਗੀ ਆ ਝਾੜੂ ਫੇਰਨ।
ਝਾੜੂ ਨਹੀਂ, ਭਾਂਡੇ ਮਾਂਜਣ ਲੱਗੀ ਸੀ ਮਾਂ ਦੇ ਰਸੋਈ।
ਆ। ਹਾਂਜੀ, ਚੱਲ ਜਾਓ ਹੁਣ ਗੱਲਾਂ ਬਾਤਾਂ ਕਰੋ ਜਾ ਕੇ। ਮੰਮੀ, ਤੇਰੇ ਤੇਰੇ ਚੈਨਲ ਤੇ ਪਾਉਣਾ ਮੈਂ ਪਹਿਲਾਂ ਤੇਰਾ YouTube ਦਾ।
ਬਹੁਤ ਚਲਾਕ।
ਦੇਖੀ, ਮੰਮੀ ਦਾ ਚੈਨਲ ਆ ਜੀ ਅੱਜ ਮੰਮੀ ਦਾ।
ਦੇਖੋ, ਮੈਂ ਸਫਾਈ ਕੀਤੀ ਸਾਰੀ। ਇਹ ਇਹ ਉੱਠੇ ਆ ਦਸ ਵਜੇ।
ਦੇਖੋ ਤੁਹਾਡੀ ਮੈਂ ਮੰਮੀ ਮੰਮੀ ਕਹਿੰਦੀ ਮੈਂ ਕੀਤੀ ਹੈ ਸਫਾਈ ਉੱਤੇ ਦਸ ਵਜੇ। ਅੱਛਾ ਜੀ।
ਤੇ ਮੈਂ ਉੱਠੀ ਸਾਢੇ ਅੱਠ ਵਜੇ ਦੀ।
ਅੱਛਾ।
ਠੀਕ ਆ।
ਆਹੋ, ਅੱਧਾ ਅੱਗੇ।
ਇਹ ਸੁੱਤੇ ਰਹਿੰਦੇ, ਮੈਂ ਇਹਨਾਂ ਨੂੰ ਠਾਲਦੀ ਰਹਿੰਦੀ, ਪਰ ਫਿਰ ਮੈਂ ਵੀ ਢੀਠ ਹੋ ਕੇ ਪੈ ਜਾਂਦੀ ਕਿਸੇ ਵੇਲੇ ਵੀ ਉੱਤਰ ਗਿਆ ਉੱਠਣਗੇ ਤੇ।
ਮੰਮੀ ਕਹੇ ਮੇਰਾ ਨਿਊ ਬਲੌਗ ਅੱਜ।
ਨਿਊ ਬਲੌਗ।
ਪਹਿਲਾ ਬਲੌਗ ਮੇਰਾ।
ਪਹਿਲਾ ਬਲੌਗ।
ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।
ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।
ਸਬਸ ਹਾਂ।
ਸਬਸਕ੍ਰਾਈਬ ਕਰ ਲਿਓ।
ਹਾਂ। ਹੂੰ।
ਠੀਕ ਆ।
ਹਾਂ।
ਮੈਂ ਤੁਹਾਡੀ ਆਪਣੀ ਕਿਰਨ ਬਾਲਾ।
ਹਾਂ, ਵੀ ਦਿਖਾਓ ਸਾਰੀ ਸਫਾਈ ਕੀਤੀ।
ਇੱਦਾਂ ਕਿੱਦਾਂ ਇੱਦਾਂ ਦੇਖੋ ਜੀ।
ਏਦਾਂ ਏਦਾਂ ਏਦਾਂ।
ਠੀਕ ਆ, ਵਧੀਆ ਲੱਗੀ। ਠੀਕ ਆ। ਹੁਣ ਮੈਂ ਰੋਟੀ ਬਣਾਉਣ ਲੱਗੀ, ਸੈਲਫ ਸੁਲਫ ਸਾਫ਼ ਕਰ ਲਈ, ਟਾਈਲਾਂ ਵੀ ਸਾਫ਼ ਕਰ ਲਈਆਂ, ਭਾਂਡੇ ਵੀ। ਹੁਣ ਮੈਂ ਰੋਟੀ ਪਾਣੀ ਬਣਾ ਕੇ, ਮੈਡਮ ਜੀ ਕੱਪੜੇ ਧੋਂਦੇ ਆ, ਉਹਨਾਂ ਨੂੰ ਰੋਟੀ ਬਣਾ ਕੇ ਦੇਣੀ ਆ।
ਹੁਣ ਮੈਡਮ ਜੀ ਤੇ ਜਾਓ, ਤੁਹਾਨੂੰ ਬਲੌਗ ਬਣਾਉਣੇ ਦਿਖਾਵਾਂ। ਮੈਡਮ ਜੀ ਤੇ ਜਾਓ ਹੁਣ।
ਮੈਡਮ ਜੀ ਕੱਪੜੇ ਧੋਂਦੇ ਪਏ ਆ। ਉਹ ਨਹੀਂ ਧੋਂਦੀ ਨਹੀਂ ਸੱਚ, ਉਹ ਤਾਂ ਬੈਠੀ ਆ।
ਇਹਦੀ ਵੀ ਗੱਲ ਕਰੋ ਮਾੜੀ ਯਾਰ, ਇਹਦੀ ਵੀ ਗੱਲ ਕਰੋ।
ਇੱਧਰ ਝਾੜੂ ਫਿਰਦਾ ਆ। ਉਹ ਦੇਖੋ ਲਾਈ ਕੱਪੜੇ ਧੋਣਾ ਤੇ ਲੱਗੀ ਉਹ ਫੋਨ ਤੇ ਆ।
ਉਹ ਤੁਹਾਡੀ
ਇਹ ਦੇਖੋ ਕਦੋਂ ਕੰਮ ਨਿਬੜੂ ਸਾਰੀ ਦਿਹਾੜੀ ਚ। ਆ ਮੇਰਾ ਸੂਟ ਜਿਹੜੀ ਕਿ ਸਾਈਡ ਤੇ ਰੱਖ ਦੋ, ਇਹ ਬਾਅਦ ਚ ਧੋਵਾਂਗੇ। ਪਹਿਲਾਂ ਤੁਸੀਂ ਆਪਣੇ ਨੀੜੇ ਉੱਪਰ ਧੋਵੋ, ਤਿਆਰ ਹੋ ਕੇ ਬਲੌਗ ਬਣਾਉਣ ਜਾਓ। ਠੀਕ ਆ। ਬਾਥਰੂਮ ਦੀ ਸਫਾਈ ਜਰੀ ਕੁ ਕਰਨੀ ਆ, ਇਹਦੇ ਹੱਲ ਵੀ ਹੋਣਾ। ਇਹ ਮੈਨੂੰ ਹਾਰਪਿਕ ਨਹੀਂ ਲਿਆ ਕੇ ਦਿੰਦੇ ਬਾਥਰੂਮਾਂ 'ਚ ਪਾਉਣ ਵਾਲੀ। ਆ ਦੇਖੋ ਕਿੱਥੋਂ ਤੁਰ ਕੇ ਖਲਾਰਾ ਹੈ। जहाँ पर भी है, वहाँ पर भी है। जा वाह भाई वाह, ਢੇਰ लगा है, कोई काम नहीं होता।
ਕੀ ਹੋਇਆ?
ਅੱਜ ਕੱਲ ਦੇ
ਮੰਮੀ ਦਾ ਪਹਿਲਾ ਬਲੌਗ ਅੱਜ ਬਣਦਾ ਉਹਦੇ।
ਅੱਜ
ਅੱਛਾ, ਤੇ ਮੇਰਾ ਵੀ ਵਲੌਗ ਬਣਦਾ।
ਇਹ ਮੁਕਾਬਲਾ ਚੱਲਦਾ ਪਿਆ।
ਲੈ ਮੰਮੀ ਔਨ ਕਰ। ਆ ਮੰਮੀ
ਮੁਕਾਬਲਾ ਹੀ ਚੱਲਦਾ ਅੱਜ।
ਨੋ ਨੋ, ਸੱਸ ਨਾਲ ਮੁਕਾਬਲਾ ਕਰਦੀ ਪਈ ਆ ਅੱਜ।
ਨਹੀਂ ਨਹੀਂ ਮੰਮਾ ਜੀ, ਤੁਹਾਡੇ ਨਾਲ ਮੁਕਾਬਲਾ ਨਹੀਂ ਹੋ ਸਕਦਾ ਬਾਬਾ ਜੀ, ਔਖਾ।
ਨਹੀਂ,
ਮੰਮੀ ਦਾ ਬਲੌਗ ਆਪਣੇ ਨਾਲ ਜ਼ਿਆਦਾ ਚੱਲਣਾ ਆ।
ਨਹੀਂ ਮੰਮਾ ਜੀ, ਨਹੀਂ
ਇਹ ਆ ਦੇਖੋ ਤੁਸੀਂ ਦੇਖ ਲਓ।
ਮੰਮੀ ਕਹਿ ਵੀ ਮੇਰਾ ਬਲੌਗ ਜ਼ਿਆਦਾ ਚੱਲਣਾ ਚਾਹੀਦਾ।
ਆ ਤੁਹਾਡੇ ਪੈਰੀ ਹੱਥ ਲਾਉਣੀ ਮੈਂ ਮੈਂ ਨਹੀਂ ਮੈਂ ਨਹੀਂ ਮੈਂ ਤੁਹਾਡੇ ਨਾਲ ਮੁਕਾਬਲਾ
ਆ ਆ ਵਾਹ ਵਾਹ ਵਾਹ।
ਮੰਮੀ ਕਹਿ ਕਿ ਮੇਰਾ ਬਲੌਗ ਜ਼ਿਆਦਾ ਚੱਲਣਾ ਚਾਹੀਦਾ।
ਨਹੀਂ ਕਰ ਸਕਦੀ।
ਇਹ ਬਲੌਗ ਨੂੰ ਜ਼ਿਆਦਾ ਵੱਧ ਤੋਂ ਵੱਧ ਸ਼ੇਅਰ ਕਰੋ ਜਿੱਥੇ ਤਿੱਕਰ ਹੁੰਦਾ।
ਸ਼ੇਅਰ ਕਰੋ।
ਚੱਕਦਾ ਤੇ ਮੰਮੀ ਆਪਣੇ ਵਾਲੇ ਬਲੌਗ ਤੇ ਜ਼ਿਆਦਾ ਨਹੀਂ ਗੱਲਬਾਤ ਬਾਤ ਵਧੀਆ ਕਰਨ ਦੀ।
ਆ ਚੱਕ ਫੱਟੇ।
ਐਦਾਂ ਹੀ ਆ।
ਹਾਂ ਮੰਮੀ ਹੋਰ
ਇਹ ਮੰਨੂ ਮੇਰੇ ਨਾਲ ਆ। ਇਹ ਥੋੜਾ ਜਿਹਾ ਕੰਮ ਕੁੰਮ ਦੇ ਵਿੱਚ ਕਹਿੰਦਾ ਚੀਜੀ ਦੇ ਦਿਓ। ਚੀਜੀ ਚੂਜੀ ਲਿਆ ਕੇ ਰੱਖੀ ਨਹੀਂ ਅਜੇ, ਖਤਮ ਹੋ ਗਈ ਇਹਦੀ।
ਇਹਨੂੰ ਦਿਖਾ ਦਿਓ।
ਵਾਹ, ਏਦਾਂ ਕਰਦੇ ਫਿਰ।
ਝਾੜੂ ਨੀ ਟੱਪੀ ਦਾ।
ਚਲੋ ਪ੍ਰੀਤ ਜੀ,
ਹਾਂਜੀ, ਹੁੰਨੇ ਆ।
ਹੋ ਜਾਓ।
ਤੁਸੀਂ ਮੈਂ ਆ ਲੈ ਕਿੱਡੇ।
ਆਹ ਦੇਖੋ, ਇਹ ਅੱਜ ਇਹਨੂੰ
ਮੰਮਾ ਆਣੀ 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 ਔਖਾ, ਇਹ ਔਖਾ
ਫੇਰ
ਇਹ ਨਹੀਂ ਉਹ ਇਹ ਕਦੋਂ ਨਿਬੜੂਗਾ?
ਆ ਔਖਾ। ਨਹੀਂ ਮੰਮੀ ਜੀ, ਆ ਔਖਾ। ਨਹੀਂ ਮੰਮੀ ਜੀ, ਨਹੀਂ ਮੰਮੀ ਜੀ, ਮਿੰਟ ਮੁੰਟ ਨਹੀਂ, ਘੰਟੇ ਘੁੰਟੇ ਕੋ।
ਕਿੰਨੇ ਮਿੰਟ 'ਚ ਧੋਉਂਗੀ ਕੱਪੜੇ?
ਮੰਮੀ ਨੇ ਬਲੋਗਾ 'ਚ ਹੱਥ ਕਰਾ ਕੇ
ਇਹ ਤਾਂ ਫਿਰ ਤੂੰ ਸਾਰੀ ਦਿਹਾੜੀ
ਔਖਾ ਬਾਬਾ
ਦੂੜੀ ਤੇਰੇ ਸਿਰ ਤੇ ਬਹਿ ਕੇ ਉੱਠ ਗਈ।
ਮੈਨੂੰ ਇਹ ਲੱਗਦਾ ਸਾਰੀ ਦਿਹਾੜੀ ਅੱਜ ਇਸੇ ਕੰਮ ਤੇ ਲਾਊ।
ਆ, ਮੇਰੇ ਮੋਢੇ ਆ, ਮੈਂ ਉਹ ਨਹੀਂ ਆ। ਹੋਰ ਜੀ।
ਮੇਰਾ ਰਸੋਈ 'ਚ ਲੱਗੂਗਾ ਝੁੱਟ, ਤੇ ਲੱਗਦਾ ਸ਼ਾਮ ਨੂੰ ਵੀ ਇਹੀ ਕੰਮ ਹੋਊਗਾ।
ਹਾਂਜੀ
ਇਹਦਾ ਸ਼ਾਮ ਤੱਕ ਨਹੀਂ ਕੱਪੜੇ ਨਿਬੜਦੇ।
ਹੂੰ
ਹਾਂਜੀ ਠੀਕ ਹੈ।
ਠੀਕ ਆ, ਇਹ ਬੱਚੀ ਨੂੰ ਥੋੜੀ ਜਿਹੀ
ਕੱਪੜੇ ਵੀ ਦੇਖੋ ਨਾ, ਆ ਦੇਖੋ ਕੱਪੜੇ ਆ, ਆ ਕੱਪੜੇ ਕੱਲੀ।
ਦੇਖੋ ਜੀ, ਜੇ ਤਾਂ ਮੈਂ ਧੋਣ ਲੱਗ ਪਈ ਫੇਰ ਕਹਿਣਾ ਮੈਨੂੰ ਰਸੋਈ 'ਚ ਵਾੜਤਾ, ਜੇ ਮੈਂ ਧੋਣ ਲੱਗ ਪਈ ਲੀੜੇ ਤਾਂ ਫੇਰ ਕਹਿਣਾ ਮੈਨੂੰ ਰਸੋਈ 'ਚ ਵਾੜਤਾ।
ਇੱਕ ਹਾਂ,
ਜੇ ਮੈਂ ਹੁਣ ਰਸੋਈ 'ਚੋਂ ਮੈਂ ਰਸੋਈ 'ਚ ਤੇ ਕੱਪੜਿਆਂ ਤੇ ਇਹ ਕਹਿੰਦੀ ਸ਼ਾਮ ਪੈ ਜਾਣੀ ਆ।
ਅੱਧਾ ਰੱਖਿਆ ਕਰ ਕੈਮਰਾ ਇੱਥੇ।
ਏਦਾਂ ਤਾਂ ਬਹੁਤ ਔਖਾ
ਹੂੰ
ਨਹੀਂ ਮੰਮੀ ਜੀ, ਔਖਾ ਹੀ ਰਹਿਣ ਦੋ। ਮੈਂ ਕੱਪੜੇ ਚੱਜ ਸਫਾਈ ਦੇ ਨਾਲ ਧੋਣੇ ਆ, ਮੈਂ
ਉਹਨੂੰ ਵਿੱਚ ਲੈ ਗਿਆ ਮੰਮੀ, ਇੱਧਰ ਆ ਤੂੰ ਕੰਮ।
ਆ ਲੈ।
ਸਫਾਈ ਦੇ ਨਾਲ ਕੱਪੜੇ ਧੋਣੇ ਆ, ਮੈਂ ਓਦਾਂ ਥੋੜਾ ਧੋਣੇ ਆ ਕਿ ਮਿੰਟ ਮਿੰਟ।
ਇਹ ਆ ਸਫਾਈ, ਮੈਂ ਕਿਹਾ ਇੱਕ ਚੁਟਕੀ 'ਚ ਸਫਾਈ।
ਨਹੀਂ ਬਾਬਾ ਜੀ, ਤੁਸੀਂ ਤਾਂ ਫਿਰ
ਤੂੰ ਹਜੇ ਮੇਰੀ ਸਫਾਈ ਨਹੀਂ ਦੇਖੀ।
ਬੋਲ ਬੋਲ।
ਚੱਕ ਉਹਦੇ ਮਾਰ ਦਿੱਤੀ ਗੁੱਸੇ 'ਚ ਚਪੇੜ।
ਆ ਜਾ।
ਇਹ ਦੱਸਿਓ ਮੈਨੂੰ ਗਲਤ ਆ ਕਿ ਸਹੀ ਆ
ਇਹ ਗਲਤ ਆ ਕਿ ਸਹੀ ਆ? ਜਿਹੜਾ ਬੰਦਾ ਕੰਮ ਕਰਦੇ ਨੂੰ ਤੰਗ ਕਰੇ।
ਕੰਮ? ਇਹ ਮੇਰਾ ਬਣਾਉਂਦੀ ਹੈ ਬਲੌਕ ਵੀ ਮੰਮੀ ਮੇਰੀਆਂ ਗੱਲਾਂ ਕਰਦੀ ਪਈ ਆ ਤੇ ਮੈਂ ਵੀ ਘੱਟ ਨਾ ਹੋਵਾਂ। ਨੌ ਸੱਸ ਦਾ
ਹਾਂ ਸਹੀ ਆ।
ਇਹ ਇਹ
ਮੰਮੀ ਮੰਮੀ ਹੁਣ ਮੇਰੀਆਂ ਠੱਪ ਲਾਉਂਦੇ ਪਏ ਆ, ਇਹਦਾ ਮਤਲਬ
ਆਹ ਦੇਖੋ, ਇਹ ਕੱਲ ਨੂੰ ਮੇਰੇ ਨਾਲ ਵੀ ਇੱਦਾਂ ਹੀ ਕਰੇਗੀ ਨਾ, ਅੱਜ ਮੈਂ ਇਹਨਾਂ ਕਰ ਰਹੀ ਆ।
ਆਪਾਂ ਨੀ ਭਾਈ, ਆਪਾਂ ਇਹ ਕੰਮ ਚੋਂ ਬਾਹਰ ਆ।
ਇਹ ਮੇਰੀ ਨੌਂ ਆ, ਕੰਮ ਤਾਂ ਬਹੁਤ ਕਰਦੀ ਆ, ਪਰ ਥੋੜਾ ਜਿਹਾ ਹਨਾ ਫੋਨ ਜਦੋਂ ਫੜ ਲੈਂਦੀ ਫੇਰ ਤਾਂ ਬਸ ਫੇਰ ਭਾਵੇਂ ਸਾਰਾ ਦਿਨ ਕੰਮ ਪਿਆ ਰਵੇ, ਇਹ ਨੀ ਆਪਾਂ ਨੂੰ ਕੋਈ ਪਰਵਾਹ।
ਨਹੀਂ ਮੰਮੀ, ਆਹ ਲਓ ਫੋਨ ਫੜ ਲਓ ਆਪਣਾ ਤੇ ਮੈਂ ਕੰਮ ਲੱਗੀ ਕਰਨ।
ਹਾਂ ਨਾ ਨਾ ਮੈਂ ਕਰਦੀ, ਤੂੰ ਪੁੱਤ ਫੋਨ ਚਲਾ।
ਨਹੀਂ, ਆ ਦੇਖੋ, ਆ ਦੇਖਿਓ ਕਿੱਡਾ ਸ਼ੈਤਾਨ ਮੰਮਾ। ਕਹਿੰਦੇ ਨਹੀਂ ਨਹੀਂ, ਇੱਧਰ ਇੱਧਰ ਦੇਖਿਓ।
ਆ ਆਦਰ
ਕਹਿੰਦੇ ਬਿੱਕੂ, ਕਹਿੰਦੇ ਮੈਂ ਫੜਦੀ ਅਹ, ਮੈਂ ਕਰਦੀ ਕੰਮ ਤੇ ਤੂੰ ਫੜ ਫੋਨ। ਮੈਂ ਕਿਹਾ ਅੱਛਾ ਜੀ।
ਮੈਂ ਕਿਹਾ ਤੂੰ ਚਲਾ ਫੋਨ।
ਮੈਂ ਕਿਹਾ ਮੰਮੀ ਫੋਨ ਫੜ ਲਓ।
ਨਹੀਂ, ਇੱਕ ਫੜਿਆ
ਕਹਿੰਦੇ ਨਹੀਂ ਫੋਨ ਨਹੀਂ।
ਮੰਮੀ ਦਾ ਅੱਜ ਬਲੌਗ ਪਾ ਦੇਣਾ ਆਪਾਂ ਪਹਿਲਾਂ।
ਹੁਣ ਮੈਂ ਸਾਰੇ ਥੋੜੀ।
ਚਲੋ ਪਹਿਲਾ ਵਲੌਗ ਮੰਮੀ ਦਾ,
ਠੀਕ ਆ,
ਹਾਂਜੀ, ਸਤਿ ਸ੍ਰੀ ਅਕਾਲ ਜੀ।
ਲਾਈਕ ਸ਼ੇਅਰ ਸਬਸਕ੍ਰਾਈਬ ਕਰ ਲਿਓ।
ਮੰਮੀ ਆ- ਸਾਡੀ ਮੰਮੀ ਦਾ ਜਿਹੜਾ ਚੈਨਲ ਹੈ ਅੱਜ ਆਪਾਂ ਕ੍ਰੀਏਟ ਕਰ ਦਿੱਤਾ ਆ।
ਯਾ
ਮੰਮੀ ਦਾ ਬਲੌਗ ਆਪਾਂ ਅੱਜ ਪਾ ਦੇਣਾ ਆ। ਸਾਰੇ ਜਾਣੇ ਮੰਮੀ ਦੇ ਬਲੌਗ ਨੂੰ ਪਿਆਰ ਕਰਿਓ, ਸਾਡੇ ਨਾਲੋਂ ਜ਼ਿਆਦਾ ਚਲਾ ਦਿਓ ਮੰਮੀ ਦੇ ਬਲੌਗ, ਹੈਨਾ ਪ੍ਰੀਤ?
ਫਿਰ ਮੈਂ ਇੱਦਾਂ ਹੀ ਇੱਦਾਂ ਹੀ ਬਲੌਗ ਬਣਾਇਆ ਕਰੂੰਗੀ।
ਭਾਵੇਂ
ਹਾਂ,
ਠੀਕ ਆ।
ਏਦਾਂ ਹੀ ਮੰਮੀ ਵਲੌਗ ਬਣਾਇਆ ਕਰੂਗੀ, ਫਿਰ ਆਪਾਂ ਮੰਮੀ ਨੂੰ ਅਗਲੇ ਸਾਲ ਮੰਮੀ ਨੂੰ ਫਿਰ ਫੋਨ ਲੈ ਦੇਣਾ।
ਮੰਮੀ ਨੂੰ ਫਿਰ ਆਪਣੇ ਫੋਨ ਲੈ ਦੇਣਾ।
ਆ ਲਓ ਜੀ, ਹੁਣ ਚਲੋ ਹੋ ਗਈ ਪ੍ਰੀਤ ਕੱਪੜਿਆਂ ਨੂੰ। ਠੀਕ ਆ, ਇਹਨੂੰ ਕਿੰਨੇ ਘੰਟੇ ਲਾਉਣੇ ਇੱਕ ਪਜਾਮੀ ਨੂੰ?
ਇਹਨੂੰ
ਇੱਕ ਨੂੰ ਦੋ ਲੈ।
ਧੋ ਵੀ ਲਿਆ।
ਮੈਂ ਰੋਟੀ ਬਣਾ ਲਾਂ, ਠੀਕ ਆ।
ਕਹੋ ਮੰਮੀ ਹੁਣ ਮੈਂ ਰੋਟੀ ਬਣਾਉਂਦੀ ਤਾਂ ਨਾ ਕਰਦੀ ਗੱਲਬਾਤ।
ਮੈਂ ਹੁਣ ਰੋਟੀ ਬਣਾਉਣ ਲੱਗੀ ਆ, ਫੇਰ ਗੱਲਬਾਤ ਕਰਦੇ ਆ, ਠੀਕ ਆ। ਕੁੜੀ ਨੂੰ ਭੁੱਖ ਲੱਗ ਜਾਣੀ ਆ, ਕੰਮ ਕਰਦੀ ਪਈ ਆ ਸਵੇਰ ਦੀ।
ਹਾਏ ਮੈਂ ਮਰ
ਇਹਦੇ ਕੱਪੜਿਆਂ ਦਾ ਦੇਖਿਓ ਵੀ ਕਿੰਨੇ ਵਜੇ ਤੱਕ ਹੋਵੇ, ਫਿਰ ਉਹ ਵੀ ਐਂਡ ਕਰਾਂਗੇ ਉੱਥੇ ਜਦੋਂ ਇਹਦੇ ਕੱਪ-
ਉੱਥੇ
ਇਹ ਹਾਏ ਮੈਂ ਮਰ ਜਾ। ਮਾਮਾ ਫਿਰ ਉਹ ਵਲੌਗਾਂ ਚ ਕਾਹਤੋਂ ਨਹੀਂ ਬੋਲਦੇ?
ਹਾਂ, ਸਾਡੇ ਵਲੋਗਾਂ ਚ ਨਹੀਂ ਇੰਨੀ ਗੱਲ, ਆਪਣੇ ਚ ਦੇਖ ਵੀ ਆਪਣਾ ਵਲੋਗ ਬਣਨ ਲੱਗਾ ਅੱਜ ਧੱਕ ਪਾਉਂਦੀ ਮੰਮੀ।
ਉਹ ਵਲੌਗਾਂ ਚ ਕਾਹਤੋਂ ਨਹੀਂ ਬੋਲਦੇ? ਹਾਂ। ਮਮਾ ਆ ਗੱਲ ਗਲਤ ਆ ਬਾਬਾ, ਆ ਗੱਲ।
ਮੈਂ ਫੜਦੀ ਨਹੀਂ ਸੀ ਫੋਨ, ਮੈਨੂੰ ਇੰਨੇ ਫੜਾਇਆ, ਕਹਿੰਦਾ ਮੰਮੀ ਬੋਲ। ਕ- ਮੈਂ ਕਿਹਾ ਚਲੋ ਠੀਕ ਆ, ਬੋਲ ਪੈਂਦੀ ਆ।
ਫੇਰ ਕਹਿੰਦੇ ਅਸਲੀ ਰੂਪ।
ਹੁਣ ਬੋਲੀ ਗੱਲ।
ਉਂਗਲ ਤੇ ਨਹੀਂ ਆਉਂਦੀ ਆ ਮੇਰੀ।
ਨਹੀਂ ਨਹੀਂ ਨਹੀਂ, ਕੁਛ ਨਹੀਂ, ਬਣਾ ਲਓ।
ਆਪਾਂ ਫੇਰਦੇ ਪਏ ਝਾੜੂ,
ਆ ਚਲੀਏ, ਆ ਚਲੀਏ, ਆ ਜਾ।
ਝਾੜੂ ਫੇਰਦਾ। ਹੁਣ ਮੈਂ ਇਹ ਹੁਣ ਆਪਾਂ ਬਣਾਉਣ ਲੱਗੇ ਆ ਰੋਟੀ। ਨਿਆਣਿਆਂ ਰੋਟੀ ਵੀ ਖਾਣੀ ਹੈ, ਰੋਟੀ ਵੀ ਬਹੁਤ ਜ਼ਰੂਰੀ ਆ। ਕਿਆ ਤੇ ਅੱਜ ਮੈਨੂੰ ਕਹਿੰਦੇ ਤੂੰ ਮੰਮਾ ਬਲੌਗ ਬਣਾ। ਮੈਨੂੰ ਮੈਂ ਕਦੀ ਬਣਾਇਆ ਨਹੀਂ, ਅੱਜ ਪਹਿਲੀ ਵਾਰੀ ਜੋ ਮੂੰਹ ਉਹਦਾ ਬੋਲੀ ਜਾਂਦੀ ਹੈ, ਮੈਨੂੰ ਕੁਛ ਨਹੀਂ ਪਤਾ, ਠੀਕ ਆ। ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹਾਂਜੀ, ਸੁੱਕਾ ਭਾਂਡਾ, ਨਿਆਣਿਆਂ ਨੂੰ ਮੈਂ ਰੋਟੀ ਬਣਾ ਦੇਵਾਂ। ਪ੍ਰੀਤੀ ਜਿਵੇਂ ਸਹੀ ਆ, ਪਤਾ ਨਹੀਂ ਮੈਨੂੰ।
ਖਾਣ ਲੱਗੀ ਆਪਾਂ ਰੋਟੀ। ਠੀਕ ਆ, ਬਾਹਰ ਆ, ਉਰੇ ਆ। ਆ ਸਹੀ ਰੱਖ ਹੋਇਆ।
ਲੈ ਲੈ, ਵਾਹ ਜੀ ਵਾਹ। ਅੱਛਾ ਜੀ,
ਅੱਜ ਰੋਟੀ ਬਣਾਉਣੀ ਆ।
ਓਕੇ, ਤੁਸੀਂ ਅੱਜ ਰੋਟੀ ਬਣਾ ਰਹੇ ਆ?
ਹਾਂਜੀ, ਠੀਕ ਆ।
ਠੀਕ ਆ, ਓਕੇ, ਫਿਰ ਮੈਂ ਕੱਪੜੇ ਕੁਪੜੇ ਧੋ ਲਵਾਂ, ਠੀਕ ਆ? ਤੁਸੀਂ ਕਰ ਲਓ ਕੰਮ,
ਹਾਂ, ਤੁਸੀਂ ਕੱਪੜੇ ਧੋ ਲਓ ਜਲਦੀ ਜਲਦੀ ਤੇ ਗਰਮ ਗਰਮ
ਰੋਟੀ ਪਾਣੀ ਖਾਣੀ ਤੁਸੀਂ। ਮੰਮਾ ਸੱਚ ਅੱਛਾ, ਚੌਲ ਵੀ ਪਏ ਸੀ ਸੱਚ ਰਾਤ ਦੇ, ਰਾਈਸ ਪਏ ਹੋਏ ਨਾ, ਉਹ ਵੀ ਖਾਣੇ ਆ।
ਪਏ ਪਏ
ਮੈਂ ਮੈਂ ਆ ਗਈ, ਕੱਪੜੇ ਕੁਪੜੇ ਧੋ ਕੇ, ਠੀਕ ਆ?
ਧੋ ਲਓ, ਕਿਉਂਕਿ ਰਲ ਮਿਲ ਕੇ ਹੀ ਕੰਮ ਹੋਣਾ। ਹੁਣ ਕੰਮ ਜ਼ਿਆਦਾ ਹੈ ਥੋੜਾ ਜਿਹਾ। ਮੁੰਡਾ ਮੰਗਦਾ ਚੀਜ਼ ਜਾਂ ਚੀਜ਼ ਖਾਣ ਨੂੰ, ਵਿਕਰਮ ਗਿਆ ਲਈ ਖਾਣਾ ਦਾਣਾ ਉਹਦਾ ਲੈਣ, ਕੀ ਖਾਣਾ, ਉਹ ਨਾਲ ਚਲ ਗਿਆ। ਮੈਂ ਰੋਟੀ ਬਣਾ ਕੇ ਰੱਖਾਂ। ਹੁਣ ਮੈਂ ਆਪਣਾ ਚੈਨਲ ਜ਼ਰੂਰ ਬਣਾਉਣਾ ਆ, ਹੁਣ ਮੈਂ ਵੀ ਆਪਣੀਆਂ ਵੀਡੀਓ ਬਣਾਇਆ ਕਰਨੀਆਂ। ਇਹਨਾਂ ਵੱਲ ਦੇਖ ਕੇ ਹੁਣ ਮੈਨੂੰ ਵੀ ਚਾਅ ਆਉਂਦਾ ਕਿ ਮੈਂ ਬਣਾਵਾਂ। ਆਟਾ ਹੀ ਬੜਾ ਸਖਤ ਵਾ, ਫਰਿੱਜ 'ਚ ਹੋਇਆ ਆ। ਇੰਨਾ ਤਾਂ ਮੇਰੇ ਗੁੱਟਾਂ 'ਚ ਵੀ ਨਹੀਂ ਜ਼ੋਰ ਜਿੰਨਾ ਆਟਾ ਸਖਤ ਹੋਇਆ। ਇਹ ਮੈਂ ਤਾਂ ਮਾੜਾ ਜਿਹਾ ਹੱਥ 'ਚ ਮੋਬਾਈਲ ਫੜਿਆ, ਮੇਰੀ ਬਾਂਹ ਥੱਕ ਗਈ। ਇਹਨਾਂ ਨੂੰ ਮੈਂ ਰੋਟੀ ਬਣਾ ਕੇ ਗਰਮ ਗਰਮ ਖਿਲਾ ਦਵਾਂ। ਫੇਰ ਵੀ ਆਪਣੇ ਬੱਚੇ ਆ, ਖਿਆਲ ਰੱਖਣਾ ਪੈਂਦਾ। ਜੇ ਇੱਧਰ ਉਹ ਕੰਮ ਕਰਦੇ ਪਏ ਆ, ਮੈਂ ਇੱਧਰ ਲੱਗੀ ਆ, ਮੈਂ ਰਸੋਈ 'ਚ ਕਰਦੀ ਪਈ ਆ। ਬੈਠੋ ਕਿਹੜਾ ਵੱਜ ਜਾਣਾ, ਮਾੜਾ ਮੋਟਾ ਫਿਰ ਕਰਾਂਗੇ, ਵਧੀਆ ਰਹੂੰਗੇ, ਹੱਡ ਪੈਰ ਚੱਲਦੇ ਰਹੂਗੇ। ਜੇ ਹੁਣ ਤੇ ਮੈਂ ਢੇਰੀ ਟਾਲ ਲਈ ਫੇਰ ਔਖਾ, ਫੇਰ ਨਹੀਂ ਮੇਰੇ ਤੋਂ ਕੰਮ ਹੋਣਾ। ਫੇਰ ਮੈਂ ਕਹਿਣਾ ਬਸ ਆ ਗਈ ਕਰਨ ਵਾਲੀ, ਆਪੇ ਹੀ ਕਰੂਗੀ। ਪਰ ਨਹੀਂ, ਮੇਰੀਆਂ ਹਜੇ ਚੱਲਦੀਆਂ ਫਿਰਦੀਆਂ, ਮੈਂ ਕਰੂੰਗੀ ਜਿੰਨਾ ਵੀ ਕੰਮ ਹੋ ਸਕੇ।
ਸਾਡਾ ਜਿਹੜਾ ਅੱਜ ਨਾ ਟੱਲੀਆਂ ਵਾਲਾ ਬਾਬਾ ਸੀ, ਉਹ ਅੱਜ ਚਲੇ ਗਿਆ, ਨਹੀਂ ਤਾਂ ਉਹਨੇ ਮੇਰੇ ਨਾਲ ਬਲੌਗ ਤਿਆਰ ਕਰਾਉਣਾ ਸੀ। ਕਹਿਣਾ ਚੱਲ ਭੂਆ ਆਪਾਂ ਦੋਨੇ ਬਣਾਉਂਦੇ ਹਾਂ। ਉਹਦੇ ਅੱਜ ਡੈਡੀ ਨੇ ਸੱਦ ਲਿਆ ਕਿ ਮੈਂ ਸਮਾਨ ਲੈ ਕੇ ਆਉਂਦਾ ਪਿਆ ਆ ਤੇ ਮੇਰੇ ਨਾਲ ਆ ਕੇ ਮਾੜਾ ਮੋਟਾ ਹੱਥ ਪੱਲਾ ਪਵਾ। ਉਹਦੇ ਰੋਟੀ ਸੜੀ ਜਾਂਦੀ ਹੈ। ਪਰ ਮੈਂ ਇੰਨਾ ਬੋਲਦੀ ਨਹੀਂ ਹੁੰਦੀ, ਅੱਜ ਮੈਂ ਕੁਝ ਜ਼ਿਆਦਾ ਬੋਲੀ ਜਾਂਦੀ ਹੈ। ਮੈਨੂੰ ਵੀ ਅੱਜ ਇਹਨੇ ਵਿਕਰਮ ਨੇ ਖੁੱਲੀ ਛੁੱਟੀ ਦਿੱਤੀ ਹੈ ਕਿ ਮੰਮੀ ਅੱਜ ਤੂੰ ਥੋੜਾ ਬਹੁਤਾ ਬਣਾ ਹੁਣ, ਤਾਂ ਮੈਂ ਕਰਦੀ ਪਈ। ਨਹੀਂ ਮੈਂ ਕਦੀ ਬੋਲੀ ਨਹੀਂ ਜ਼ਿਆਦਾ, ਸੰਗ ਲੱਗਦੀ ਰਹਿੰਦੀ ਹੈ। ਮੇਰੀ ਅੱਜ ਅਮਨ ਨੇ ਵੀ ਕਹਿਣਾ ਕਹਿਣਾ ਅੱਜ ਮੰਮੀ ਨੇ, ਅੱਜ ਮੰਮੀ ਨੂੰ ਕੀ ਹੋ ਗਿਆ, ਅੱਜ ਮੰਮੀ ਲੱਗੀ ਹੋ ਆ ਕੱਲੀ ਰਸੋਈ 'ਚ ਬਲੌਗ ਬਣਾਉਣ। ਮੈਂ ਕਿਹਾ ਅੱਜ ਮੈਂ ਵੀ ਬਣਾਉਣਾ ਸ਼ੁਰੂ ਕਰਾਂ ਆਪਣਾ, ਮੈਂ ਆਪਣਾ ਚੈਨਲ ਵੱਖਰਾ ਹੀ ਬਣਾਉਂਗੀ, ਇਹਨਾਂ ਨਾਲੋਂ ਵਧੀਆ ਵਲੋਗ ਬਣਾਇਆ ਕਰੂੰਗੀ। ਮੇਰਾ ਦਿਲ ਕਰਦਾ ਵੀ ਕੁੜੀਆਂ ਦੇ ਜਾਵਾਂ ਤੇ ਮੈਨੂੰ ਜਾਣ ਨਹੀਂ ਦਿੰਦੇ, ਕਹਿੰਦੇ ਨਹੀਂ ਜਾਣਾ, ਪਰ ਮੇਰਾ ਦਿਲ ਬੜਾ ਕਰਦਾ ਜਾਣ ਨੂੰ, ਮੈਨੂੰ ਇਹਨੇ ਜਾਣ ਹੀ ਨਹੀਂ ਦਿੰਦੇ। ਜਦੋਂ ਮੈਂ ਕਹਿੰਦੀ ਮੈਂ ਜਾਣਾ ਮਿਲਣ ਕੁੜੀਆਂ ਦੇ, ਕਹਿੰਦਾ ਆ ਨਾ ਬਹਿ ਜਾ ਆਰਾਮ ਨਾਲ, ਅਜੇ ਨਹੀਂ ਜਾਣਾ ਕਿਤੇ।
ਕਹਿੰਦਾ ਹੁਣ ਤਾਂ ਤੇਰੀ ਵਹੁਟੀ ਆ ਗਈ ਆ, ਹੁਣ ਤੁਸੀਂ ਦੋਨੇ ਜੀ ਰਿਹਾ ਕਰੋ, ਮੈਂ ਕੁੜੀਆਂ ਦੇ ਜਾ ਜੂ ਜਾਇਆ ਕਰਾਂ, ਦੋ ਦਿਨ ਉਹਦੇ ਕੁੜੀ ਰਹਿ ਲਿਆ, ਦੋ ਦਿਨ ਉੱਧਰ ਰਹਿ ਲਿਆ, ਦੋ ਦਿਨ ਉੱਧਰ ਰਹਿ ਲਿਆ। ਫੇਰ ਮੇਰੀਆਂ ਭੈਣਾਂ ਆ, ਫੇਰ ਮੈਂ ਭੈਣਾਂ ਦੇ ਵੀ ਜਾ ਸਕਦੀ ਆ ਨਾ, ਇਹ ਮੈਨੂੰ ਜਾਣ ਨਹੀਂ ਦਿੰਦੇ ਹਜੇ ਕਿਤੇ। ਪਰ ਮੈਂ ਚਾਹ ਕਰਨਾ ਆ, ਮੈਂ ਆਪਣੇ ਵੀ ਬਲੌਗ ਬਣਾਇਆ ਕਰੂੰਗੀ, ਭੈਣਾਂ ਕੋ ਜਾ ਕੇ, ਆਪਣੀਆਂ ਕੁੜੀਆਂ ਕੋ ਜਾ ਕੇ, ਸਾਰੀਆਂ ਦੇ ਵੀ ਜਾਇਆ ਕਰੂੰਗੀ ਬਾਰੋ ਬਾਰੀ, ਫੇਰ ਨਵੇਂ ਨਵੇਂ ਬਲੌਗ ਬਣਾਇਆ ਕਰੂੰਗੀ। ਪ੍ਰੀਤੀ ਆ ਜਾ, ਮੇਰੀ ਰੋਟੀ ਅੱਜ ਸੜੀ ਜਾਂਦੀ ਹੈ। ਅੱਜ ਰੋਟੀਆਂ ਨੂੰ ਬੜਾ ਸੇਕ ਲੱਗੀ ਜਾਂਦਾ ਆ। ਤਵਾ ਉਹ ਦੂਜਾ ਰੱਖੂੰਗੀ ਭਾਰਾ ਹਨਾ, ਇਹ ਪਤਲਾ ਆ। ਘੱਟ ਜੀ ਕੀਤਾ ਫੇਰ ਵੀ ਇੰਨਾ ਸੇਕ ਲੱਗਣ ਡਿਆ। ਮੈਂ ਕਿਹਾ ਮੈਨੂੰ ਜਾ ਲੈਣ ਦੇ ਕੁੜੀਆਂ ਕੋਲ ਮਾੜਾ ਮੋਟਾ, ਦੋ ਦਿਨ ਉੱਧਰ ਰਿਹਾ ਮੈਂ, ਦੋ ਦਿਨ ਨਾ, ਕਹਿੰਦਾ ਨਹੀਂ ਜਾਣਾ। ਕਾਹਤੇ ਨਹੀਂ ਜਾਣ ਦਿੰਦਾ ਇਹ ਮੈਨੂੰ? ਪਤਾ ਨੀ ਇਹਨਾਂ ਦਾ ਜੀ ਨਹੀਂ ਲੱਗਦਾ ਕਿ ਜਾਂ ਕਹਿੰਦੇ ਨੇ ਇਹ ਬਲੌਗ 'ਚ ਮੰਮੀ ਰਿਹਾ ਕਰੇ ਸਾਡੇ ਨਾਲ। ਹਾਂ, ਇਹ ਗੱਲ ਲੱਗਦੀ ਆ ਮੈਨੂੰ, ਤਾਂ ਹੀ ਮੈਨੂੰ ਨੀ ਜਾਣ ਦਿੰਦੇ ਇਹ, ਹਨਾ? ਤੁਸੀਂ ਮੈਨੂੰ ਤਾਂ ਹੀ ਨਹੀਂ ਜਾਣ ਦਿੰਦੇ ਕਿ ਮੰਮੀ ਬਲੌਗ 'ਚ ਰਵੇ ਸਾਡੇ ਨਾਲ, ਹਨਾ? ਵਾਂਢੇ ਜਾਣਾ ਮੈਂ। ਹਾਂ, ਉਹ ਕਹਿੰਦਾ ਬਹਿ ਜਾ ਆਰਾਮ ਨਾਲ, ਨਹੀਂ ਜਾਣਾ। ਕਹਿੰਦਾ ਹਜੇ ਨਹੀਂ ਜਾਣਾ, ਕਹਿੰਦਾ ਜਦੋਂ ਜਾਣਾ ਇਕੱਠਿਆਂ ਨੇ ਜਾਣਾ। ਮੈਂ ਕਿਹਾ ਮੈਨੂੰ ਕੱਲ, ਮੈਂ ਕਿਹਾ ਤੇਰੀ ਤਾਂ ਹੁਣ ਵਹੁਟੀ ਆ ਗਈ ਆ ਤੇ ਤੁਸੀਂ ਹੁਣ ਦੋਨੇ ਜਾਣੇ ਘਰ ਰਿਹਾ ਕਰੋ, ਮੈਂ ਕੱਲੀ ਜਾ ਆਉਂਗੀ। ਮੰਨਦਾ ਹੀ ਨਹੀਂ ਮੈਨੂੰ। ਦਿਲ ਲਾਉਣਾ ਪੈਣਾ ਮਾੜਾ ਮੋਟਾ। ਉਹ ਨਹੀਂ ਨਹੀਂ, ਮੈਂ ਦੱਸ ਫੇਰ ਕੁੜੀਆਂ ਦੇ ਵੀ ਤਾਂ ਜਾਣਾ ਹੀ ਆ, ਮੇਰਾ ਦਿਲ ਤਾਂ ਨਹੀਂ ਲੱਗਦਾ। ਜਾਊਂਗੀ ਤਾਂ ਫੇਰ ਉਹਨਾਂ ਨੂੰ ਵੀ ਪਤਾ ਲੱਗੂ ਸਾਡੀ ਮੰਮੀ ਆਈ ਆ। ਹੈਂ, ਮੇਰੇ ਅੱਠ ਦਸ ਦਿਨ ਬੰਨੇ, ਦੋ ਦਿਨ ਤਿੰਨ ਦਿਨ ਮੈਂ ਆਪਣੀ ਇੱਕ ਭੈਣ ਦੇ ਰਹੂੰਗੀ, ਤਿੰਨ ਕੁ ਦਿਨ ਦੂਜੀ ਦੇ ਰਹੂੰਗੀ, ਤਿੰਨ ਕੁ ਦਿਨ ਚੌਥੀ ਤੀ- ਚੌ- ਤੀਜੀ ਦੇ ਰਹੂੰਗੀ, ਠੀਕ ਆ। ਫੇਰ ਆ ਗਏ ਮੇਰੇ ਘਰ ਦੇ ਮਾ- ਮਾਪਿਆਂ ਦੇ, ਦੋ ਕੁ ਦਿਨ ਮੇਰੇ ਉੱਥੇ ਲੱਗ ਸਕਦੇ ਆ। ਤੇ ਜਦੋਂ ਮੈਂ ਗਈ ਫਿਰ ਦਸ ਦਿਨ ਇਕੱਠੇ ਹੀ ਲਾ ਕੇ ਆਊਂ, ਦੋ ਦੋ ਤਿੰਨ ਤਿੰਨ ਦਿਨ ਰਹਿ ਕੇ ਆਊਂ, ਦਸ ਬਾਰਾਂ ਦਿਨ।
ਇਹ ਨਹੀਂ ਮੈਂ ਮੈਨੂੰ ਕਰਨਾ ਫੋਨ ਤੇ ਮੈਂ ਕਹਿਣਾ ਮੈਂ ਆਉਂਦੀ ਆਉਂਦੀ ਆ ਬਸ, ਇਹਨਾਂ ਨੂੰ ਲਾਰਾ ਲਾਈ ਜਾਊਂਗੀ। ਉਦੋਂ ਤਾਂ ਫਿਰ ਅਸੀਂ ਦੋਨੇ ਚੱਲ ਜੀਦਾ ਸੀਗਾ, ਹੁਣ ਮੋਟਰਸਾਈਕਲ ਦੇ ਕਰਕੇ ਨਾ ਇੱਕ ਬਹਿ ਨਹੀਂ ਹੁੰਦਾ ਸਾਰਿਆਂ ਤੋਂ, ਉਹਦੇ ਕਰਕੇ ਨਹੀਂ ਜਾਂਦਾ ਹੈਗਾ। ਹੁਣ ਸੇਕ ਘਟਿਆ ਗੈਸ ਦਾ, ਉਹੀ ਉੱਤੇ ਵੀ ਬੈਠਿਆ ਨਹੀਂ ਜਾਂਦਾ ਹੈਗਾ, ਵੀ ਔਖਾ ਹੋ ਜਾਂਦਾ, ਤਾਂ ਕਰਕੇ ਫਿਰ ਨਹੀਂ ਜੇ ਤੁਰਦਾ ਹੈਗਾ ਉਹ। ਨਹੀਂ ਤੇ ਘਰ ਬੈਠਣ ਵਾਲਾ ਤਾਂ ਹੈ ਨਹੀਂ, ਘੁੰਮਣ ਫਿਰਨ ਵਾਲਾ ਬੰਦਾ ਏ ਮੌਜੀ ਠਾਕਰ।
ਮੇਰਾ ਬੰਦਾ ਘੁੰਮਣ ਫਿਰਨ ਵਾਲਾ ਬੰਦਾ।
ਹੂੰ
ਹਾਏ, ਮੈਂ ਮੰਮੀ ਬਣਾ ਕੇ ਫਿਰ ਕਰ ਲਿਆ।
ਕਿੰਨੇ ਕੁ ਰਹਿ ਗਏ ਹਜੇ? ਨਾ ਮੈਨੂੰ ਤਾਂ ਹਜੇ ਉੱਥੇ ਕੇ ਦੀ ਤੇ ਉਨੇ ਦੇ ਉਨੇ ਹੈ। ਹੋਇਆ ਕਿ ਨਹੀਂ ਹੱਲਾ ਕੁਛ? ਮੈਂ ਇਹਨੂੰ ਕਿਹਾ ਥੋੜੇ ਥੋੜੇ ਪ੍ਰੀਤ ਧੋ ਲਿਆ ਕਰ। ਪ੍ਰੀਤ ਵੀ ਜਦੋਂ ਦੋ ਕੁ ਦਿਨ ਜਾਣਾ ਪਿਆ, ਉਹ ਦੋ ਕੁ ਦਿਨਾਂ ਚ ਜਮਾ ਹੋ ਗਏ, ਲਗਾਤਾਰ ਜਾਣਾ ਪਿਆ ਦੋ ਤਿੰਨ ਦਿਨ। ਹੁਣ ਫੇਰ ਘਟ ਗਿਆ। ਮੈਂ ਸੌਰਵ ਨੂੰ ਪੁੱਛਣਾ ਆ ਵੀ ਤੂੰ ਪਹੁੰਚ ਗਿਆ, ਕਿੱਥੇ ਕੁ ਪਹੁੰਚਿਆ, ਘਰੇ ਪਹੁੰਚਿਆ ਕਿ ਨਹੀਂ ਹੈ। ਚੱਲ ਅੱਜ ਸਵੇਰੇ ਚੱਲਣਾ। ਮੁੰਡੇ ਨੇ ਰਹਿਣ ਹੀ ਦਿੱਤਾ, ਤੰਗ ਹੀ ਕਰ ਛੱਡਿਆ ਵੀ ਫਟਾਫਟ ਆ ਜਾ। ਉਹਦਾ ਮੇਰੇ ਕੋਲ ਜੀ ਲੱਗ ਜਾਂਦਾ ਹੈ, ਦੂਜੀਆਂ ਭੂਆ ਦੇ ਘੱਟ ਜਾਂਦਾ, ਮੇਰੇ ਕੋਲ ਹੀ ਆਉਂਦਾ ਜ਼ਿਆਦਾ। ਇਹ ਮੇਰੇ ਭਤੀਜੇ ਦਾ ਮੇਰੇ ਨਾਲ ਬਹੁਤ ਪਿਆਰ ਆ, ਬੜਾ ਘੱਟ ਆਉਂਦਾ, ਇਹ ਜ਼ਿਆਦਾ ਆਉਂਦਾ। ਪ੍ਰੀਤੀ ਆ ਜਾ ਥੋੜੀ ਜਿਹੀ ਵਿੱਚ ਹੁਣ ਤੂੰ ਵੀ। ਮੈਨੂੰ ਆਪਣੇ ਬਲੌਗ 'ਚ ਤਾਂ ਤੁਸੀਂ ਲੈਂਦੇ ਰਹਿੰਦੇ, ਅੱਜ ਮੇਰਾ ਬਲੌਗ ਆ, ਅੱਜ ਤੁਸੀਂ ਆਉਂਦੇ ਨਹੀਂ ਮੇਰੇ ਨਾਲ। ਉਹ ਵੀ ਨਾਲ ਨਾਲ ਚੱਲ ਗਿਆ, ਤੂੰ ਵੀ ਨਹੀਂ ਕੱਪੜਿਆਂ ਵਾਲੇ ਹੋਈ ਮੇਰੇ ਨਾਲ ਅੱਜ ਕੋਈ ਵੀ ਨਹੀਂ। ਮੈਂ ਮੈਨੂੰ ਫਿਰ ਸਾ ਮੈਨੂੰ ਤੁਸੀਂ ਆਪ ਤਾਂ ਸਾਰੇ ਰੱਖਦੇ, ਆਪ ਤੁਸੀਂ ਮੇਰੇ ਬਲੌਗ 'ਚ ਆਉਂਦੇ ਨਹੀਂ। ਏਦਾਂ ਵੀ ਹੁੰਦੀ ਕੋਈ ਵੀ? ਦੇਖਿਓ, ਮੈਨੂੰ ਦੱਸਿਓ ਜ਼ਰੂਰ ਵੀ ਇਹ ਮੇਰੇ ਨਾਲ ਧੋਖਾ ਕਰਦੇ ਆ ਕਿ ਸਹੀ ਆ।
ਅੱਜ ਉਹ ਵੀ ਚੀਜ਼ੀ ਲੈਣ ਮੁੰਡੇ ਦੀ ਚੱਲ ਗਿਆ। ਅੱਜ ਇਹਦੇ ਕੱਪੜੇ ਧੋਈ ਜਾਂਦੀ, ਅੱਜ ਮੇਰੇ ਨਾਲ ਰਸੋਈ ਚ ਨਹੀਂ ਆਈ ਵੀ ਮੰਮੀ ਦੇ ਵਲੌਗ ਚ ਨਾ ਜਾਵਾਂ।
ਓਏ ਹੋਏ, ਦੱਸ।
ਏਦਾਂ ਹੀ ਲੱਗਦਾ ਮੈਨੂੰ ਕੁਛ।
ਮੈਂ ਇਦਾਂ ਦਾ ਕੁਛ ਨਹੀਂ, ਮੁਕਾਬਲਾ ਨਹੀਂ ਹੋ ਸਕਦਾ ਬਾਬਾ ਜੀ, ਔਖਾ।
ਨਹੀਂ,
ਮੰਮੀ ਦਾ ਬਲੌਗ ਆਪਣੇ ਨਾਲ ਜ਼ਿਆਦਾ ਚੱਲਣਾ ਆ।
ਨਹੀਂ ਮੰਮਾ ਜੀ।
ਇਹ ਆ ਦੇਖੋ ਤੁਸੀਂ।
ਮੰਮੀ ਕਹਿ ਮੇਰਾ ਬਲੌਗ ਜ਼ਿਆਦਾ ਚੱਲਣਾ ਚਾਹੀਦਾ।
ਨਹੀਂ ਆ ਤੁਹਾਡੇ ਪੈਰੀ ਹੱਥ ਲਾਉਣੀ ਮੈਂ ਮੈਂ ਨਹੀਂ ਮੈਂ ਨਹੀਂ ਮੈਂ ਤੁਹਾਡੇ ਨਾਲ ਮੁਕਾਬਲਾ
ਆ ਵਾਹ ਵਾਹ ਵਾਹ।
ਮੰਮੀ ਕਹਿ ਕਿ ਮੇਰਾ ਬਲੌਗ ਜ਼ਿਆਦਾ ਚੱਲਣਾ ਚਾਹੀਦਾ।
ਨਹੀਂ ਕਰ ਸਕਦੀ।
ਇਹ ਵਲੌਗ ਨੂੰ ਜ਼ਿਆਦਾ ਵੱਧ ਤੋਂ ਵੱਧ ਸ਼ੇਅਰ ਕਰੋ ਜਿੱਥੇ ਤੀਕਰ ਹੁੰਦਾ।
ਸ਼ੇਅਰ ਕਰੋ।
ਚੱਕ ਦਾ।
ਆ ਚੱਕ ਫੱਟੇ।
ਇਹ ਮੰਮੀ ਆਪਣੇ ਵਾਲੇ ਬਲੌਗ ਤੇ ਜ਼ਿਆਦਾ ਨਹੀਂ ਗੱਲਬਾਤ ਬਾਤ ਵਧੀਆ ਕਰਨ ਦੀ।
ਹਾਂ।
ਏਦਾਂ ਹੀ ਆ।
ਹਾਂ ਮੰਮੀ, ਹੋਰ
ਇਹ ਮੰਨੂ ਮੇਰੇ ਨਾਲ ਆ, ਇਹ ਥੋੜਾ ਜਿਹਾ ਕੰਮ ਕੁੰਮ ਦੇ ਵਿੱਚ ਕਹਿੰਦਾ ਚੀਜ਼ੀ ਦੇ ਦੇ। ਚੀਜ਼ੀ ਚੂਜੀ ਲਿਆ ਕੇ ਰੱਖੀ ਹੋਈ ਹਜੇ, ਖਤਮ ਹੋ ਗਈ ਇਹਦੀ।
ਇਹਨੂੰ ਦਿਖਾ ਦੇ।
ਨਏ ਕੱਪੜੇ ਲਿਆ ਕੇ ਪਾਏ ਹੋਏ। ਮੰਨੂ, ਕਿੱਦਾਂ ਦੇ ਲੱਗਦੇ? ਵਾਹ, ਏਦਾਂ ਕਰਦੇ ਫਿਰ।
ਝਾੜੂ ਨੀ ਟੱਪੀ ਦਾ ਮਨਵੀਰ।
ਚਲੋ ਪ੍ਰੀਤ ਜੀ,
ਹਾਂਜੀ, ਹੁੰਨੇ ਆ ਤੁਸੀਂ।
ਹੋ ਜਾਓ।
ਮੈਂ ਆ ਲੈ ਗੱਡੇ ਸ਼ੈਤਾਨ ਮੰਮਾ।
ਮੰਮੀ ਅੱਜ ਕੈਮਰਾ ਚਲ ਗਿਆ।
ਇਹ ਅੱਜ ਇਹਨੂੰ
ਮੰਮਾ, ਆਣੀ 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 ਆ ਔਖਾ, ਇਹ ਔਖਾ,
ਠੀਕ ਹੈ। ਫੇਰ
ਇਹ ਨਹੀਂ, ਉਹ ਇਹ ਕਦੋਂ ਨਿਬੜੂਗਾ?
ਆ ਔਖਾ। ਨਹੀਂ ਮੰਮੀ ਜੀ, ਆ ਔਖਾ। ਨਹੀਂ ਮੰਮੀ ਜੀ, ਨਹੀਂ ਮੰਮੀ ਜੀ, ਅ, ਮਿੰਟ ਮੁੰਟ ਨਹੀਂ, ਘੰਟੇ ਘੁੰਟੇ ਕੋ।
ਕਿੰਨੇ ਮਿੰਟ ਚ ਧੋਊਂਗੀ ਕੱਪੜੇ?
ਮੰਮੀ ਨਾਲ ਬਲੌਗਾਂ ਦੇ ਹੱਥ ਕਰਾ ਲੈਣੀ
ਇਹ ਤਾਂ ਫਿਰ ਤੂੰ ਸਾਰੀ ਦਿਹਾੜੀ,
ਔਖਾ ਬਾਬਾ ਆ ਮੇਰੇ ਮੋਢੇ ਆ, ਮੈਂ ਉਹ ਨਹੀਂ
ਦੂਰ ਤੇਰੇ ਚਿਰ ਤੇ ਬੈਗ ਉੱਠ ਗਈ।
ਇਹ ਲੱਗਦਾ ਸਾਰੀ ਦਿਹਾੜੀ ਅੱਜ ਇਸੇ ਕੰਮ ਤੇ ਲਾਊ।
ਆ। ਹੋਰ ਜੀ।
ਮੇਰਾ ਰਸੋਈ ਚ ਲੱਗੂਗਾ ਝੁੱਟ ਤੇ ਲੱਗਦਾ ਸ਼ਾਮ ਨੂੰ ਵੀ ਇਹੀ ਕੰਮ ਹੋਊਗਾ ਇਹਦਾ, ਸ਼ਾਮ ਤੱਕ ਨਹੀਂ ਕੱਪੜੇ ਨਿਬੜਦੇ।
ਹਾਂਜੀ।
ਹੂੰ।
ਹਾਂਜੀ।
ਠੀਕ ਹੈ, ਇਹ ਬੱਚੀ ਦੀ ਥੋੜੀ ਜਿਹੀ
ਠੀਕ ਹੈ, ਕੱਪੜੇ ਵੀ ਦੇਖੋ ਨਾ, ਆ ਦੇਖੋ ਕੱਪੜੇ ਆ, ਆ ਕੱਪੜੇ ਫੇ ਕੱਲੀ।
ਦੇਖੋ ਜੀ, ਜੇ ਤਾਂ ਮੈਂ ਧੋਣ ਲੱਗ ਪਈ ਫੇਰ ਕਹਿਣਾ ਮੈਨੂੰ ਰਸੋਈ ਚ ਵਾੜਤਾ। ਜੇ
ਇੱਕ ਮਿੰਟ, ਇੱਥੇ ਕਰ ਫਰੰਟ ਕੈਮਰਾ ਬੋਲ ਮੰਮੀ। ਹਾਂ, ਏਦਾਂ
ਜੇ ਮੈਂ ਧੋਣ ਲੱਗ ਪਈ ਲੀੜੇ ਦਾ, ਫੇਰ ਕਹਿਣਾ ਮੈਨੂੰ ਰਸੋਈ ਚ ਵਾੜਤਾ।
ਅੱਛਾ।
ਜੇ ਮੈਂ ਹੁਣ ਰਸੋਈ ਚ, ਮੈਂ ਰਸੋਈ ਚ ਤੇ ਕੱਪੜਿਆਂ ਤੇ ਇਹ ਕਹਿੰਦੀ ਸ਼ਾਮ ਪੈ ਜਾਣੀ ਆ।
ਅੱਧਾ ਰੱਖਿਆ ਕੈਮਰਾ ਇੱਥੇ।
ਏਦਾਂ ਤਾਂ ਬਹੁਤ ਔਖਾ।
ਨਹੀਂ ਮੰਮੀ ਜੀ, ਔਖਾ ਹੀ ਰਹਿਣ ਦੋ। ਮੈਂ ਕੱਪੜੇ ਚੱਜ ਸਫਾਈ ਦੇ ਨਾਲ ਧੋਣੇ ਆ, ਮੈਂ ਸਫਾਈ ਦੇ ਨਾਲ ਕੱਪੜੇ ਧੋਣੇ ਆ, ਮੈਂ ਓਦਾਂ ਥੋੜਾ ਧੋਣੇ ਆ ਕਿ
ਇੱਥੇ ਲੈ ਕੇ ਆਉਣਾ ਮੰਮੀ, ਇੱਧਰ ਆ ਦੂੰਗਾ।
ਇਹ ਆ ਸਫਾਈ, ਮੈਂ ਕਿਹਾ ਇੱਕ ਚੁਟਕੀ ਚ ਸਫਾਈ।
ਮਿੰਟ ਮਿੰਟ। ਨਹੀਂ ਬਾਬਾ ਜੀ, ਤੁਸੀਂ ਤਾਂ ਫੇਰ।
ਤੂੰ ਹਜੇ ਮੇਰੀ ਸਫਾਈ ਨਹੀਂ ਦੇਖੀ।